ਹਾਂਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਹੋਪ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ TOHADA APNA RMN ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ ਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਆਪਣੇ ਹਾਸਿਆਂ ਦੀ ਪਟਾਰੀ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਕੱਢ ਕੇ ਲਿਆਉਂਦੇ ਹਾਂ। ਤੇ ਸੌਰੀ, ਪਿਛਲੀ ਵੀਡੀਓ ਦੇ ਵਿੱਚ ਮੈਂ ਵੋਇਸ ਨਹੀਂ ਦੇ ਸਕਿਆ। ਪਿਛਲੀ ਵੀਡੀਓ ਜੇ ਦੇਖਣੀ ਹੈ ਤੇ ਉੱਪਰ ਕਲਿੱਕ ਕਰਿਓ, ਤੁਹਾਨੂੰ ਵੀਡੀਓ ਸ਼ੋ ਹੋ ਜਾਊਗੀ। ਵੀਡੀਓ ਦੇਖਦੇ ਹਾਂ ਅਗਲੀ, ਬਹੁਤ ਵਧੀਆ ਵਧੀਆ ਚੀਜ਼ਾਂ ਵੀਡੀਓ ਦੇ ਵਿੱਚ। ਵੀਡੀਓ ਪੂਰੀ ਦੇਖਿਓ ਪਲੀਜ਼। ਚਲੋ ਸ਼ੁਰੂ ਕਰਦੇ ਹਾਂ।
चलिए शुरू करते हैं।
ਚੱਕੋ ਪਹਿਲਾ ਬੰਬ ਜੀ। ਹਾਂ, ਕਮੈਂਟ ਪਹਿਲਾ ਭਰਾ ਨੇ ਬਹੁਤ ਵਧੀਆ ਕੀਤਾ, ਕਹਿੰਦਾ ਚੁਲਬੁਲ ਪਾਂਡੇ ਤੇ ਬੁਲਬੁਲ ਪਾਂਡੇ। ਦੂਸਰਾ ਕਮੈਂਟ ਵਾ ਚਿੰਗ ਚੌਂਗ ਸਿੰਘ। ਯਾਰ ਕੀ ਟੋਪੀ ਡਰਾਮੇ ਆ ਯਾਰ।
ਆਉਂਗਾ ਤੁਹਾਡੇ ਬਣੇ ਸੁਪਨਾ ਸਜਾ ਨਹੀਂ ਹੋ ਸਕਦੇ ਕਦੇ ਵੀ।
ऐसे में बड़ा सख्त लौंडा हूं, लेकिन यार यहां मैं पिघल गया।
ਯਾਰ ਆ ਮੈਨੂੰ ਆਹ ਵੀਡੀਓ ਬਹੁਤ ਵਧੀਆ ਲੱਗਦੀ ਹੈ। ਵੀਰ ਨੇ ਕਮੈਂਟ ਕੀਤਾ, ਕਹਿੰਦਾ ਕੋਬਰਾ ਗੈਂਗ ਦਾ ਸਰਪੰਚ। ਤੇ ਜਸਵਿੰਦਰ ਭਾਜੀ ਨੇ ਕਮੈਂਟ ਕੀਤਾ, ਕਹਿੰਦਾ ਕੋਬਰਾ ਦੂਰੋਂ ਹੀ ਫਨ ਚੱਕੀ ਆਉਂਦਾ। ਯਾਰ ਮੈਨੂੰ ਪਰਸਨਲੀ ਵੀਡੀਓ ਬਹੁਤ ਵਧੀਆ ਲੱਗਦੀ ਯਾਰ ਆ।
ਉਹਨੇ ਨਹੀਂ ਹੋਣਗੇ ਖੜਾਕੇ ਬਿੱਲੋ, ਦੁਨੀਆ ਤੇ ਆਇਆ ਘੁੰਮਣਾ ਮਤਾ ਨਹੀਂ ਜਾਂਦੇ।
ਤਕਦੀਰ ਨੇ ਤਾਂ ਵੈਰ ਰੱਖਿਆ ਏ ਸਦਾ ਮੁੱਢ ਤੋਂ, ਅਸੀਂ ਸੱਪ ਬਾਹਰ ਕੱਢ ਲਏ ਪੂਛਾਂ ਫੜ।
ਓ ਯਾਰ, ਕਹਿੰਦਾ ਆਂਟੀ ਕੀ ਸਾਰੀ ਲਿਪਸਟਿਕ ਲਗਾ ਆਏ ਹੋ ਅੰਕਲ ਤੋਂ। ਦੂਸਰਾ ਕਹਿੰਦਾ ਮਨੂ, ਕਹਿੰਦਾ ਪਤੰਦਰ ਸੁਰਖੀ ਬੜੀ ਤੁੰਨੀ ਫਿਰਦਾ, ਤੁੰਨੀ ਸੁਰਖੀ। ਇਹਦਾ ਇਸ਼ਾਰੇ ਦੇਖੀ ਯਾਰ।
ਛੁੱਟ ਜੋ ਸਿਰੀ ਕੱਟ ਕੇ ਤੇ ਚੁੱਲ੍ਹੇ ਦਿੱਤੇ ਚਾੜ ਬੱਲਿਆ।
ਦੀਆਂ ਜਾਨ ਛੱਡ ਕੇ।
ਇੱਕ ਹੋਰ ਵੀਰ ਆ ਗਿਆ। ਵੀਰ ਦੀ ਮੂਛਾਂ ਦੇਖਦੇ ਤਾਂ ਨੱਕ ਬੜਾ ਬੁੱਲ ਹੁੰਦੀਆਂ। ਚਲੋ ਕਮੈਂਟ ਪੜ੍ਹਦੇ ਆ। ਜਾਨ ਛੱਡ ਭਰਾਵਾ, ਪਹਿਲਾਂ ਬੁਰਸ਼ ਕਰ ਲਾ। ਵਾਓ। ਦੂਜੇ ਦਾ ਕਮੈਂਟ ਆ, ਕਹਿੰਦਾ ਤੂੰ ਹੁਣ ਕਬਾੜ ਦਾ ਕੰਮ ਛੱਡ ਕੇ ਕਿਹੜੇ ਕੰਮੀ ਪੈ ਗਿਆ। ਯਾਰ ਜਦੋਂ ਸੋਸ਼ਲ ਮੀਡੀਆ ਆਪਣੇ ਰਿਸ਼ਤੇਦਾਰਾਂ ਨੂੰ ਦਿੱਤੀ ਹੋਵੇ ਨਾ, ਉਹ ਵੀ ਇੱਦਾਂ ਦੇ ਕਮੈਂਟ ਕਰਦੇ ਆ, ਕਿਹੜੇ ਕੰਮੀ ਪੈ ਗਿਆ।
ਮੇਰੀ ਜਾਨ ਤੂੰ ਐ, ਵੇ ਮੇਰੀ ਜਾਨ ਤੂੰ ਐ।
ਜਿਨ੍ਹਾਂ ਯਾਰਾਂ ਕਰਕੇ ਤੂੰ ਲੜਦਾ ਫਿਰਦਾ ਆ ਨਾ, ਇਹਨਾਂ ਨੇ ਬਾਈ ਬਾਈ ਕਹਿ ਕੇ ਤੈਨੂੰ ਅਸਮਾਨ ਤੇ ਚੜਾਇਆ ਹੋਇਆ, ਤੇ ਜਿੱਦਣ ਤੇਰੇ ਪੈਰ ਭੁੰਜੇ ਲੱਗ ਗਏ ਨਾ, ਤੇਰੇ ਨਾਲ ਖੜਨ ਵਾਲਾ ਕੋਈ ਨਹੀਂ ਹੋਣਾ।
ਓਏ, ਇਹਨੂੰ ਲੈ ਕੇ ਜਾ ਯਾਰ।
ਯਾਰਾਂ ਬਾਰੇ, ਯਾਰਾਂ ਬਾਰੇ। ਹੋਰ ਆ ਗਿਆ, ਮੂਛਾਂ ਦੇਖ। ਚੱਲ ਕਮੈਂਟ ਪੜ੍ਹਦੇ ਆ। ਕਹਿੰਦਾ ਰੁਪਿੰਦਰ ਗਾਂਧੀ ਫਰੋਮ ਮੀਸ਼ੋ। ਹਾਂਜੀ, ਮੀਸ਼ੋ, ਤੇਮੂ, ਇਹ ਸਾਰੇ ਇਦਾਂ ਦੇ ਹੀ ਆਉਂਦੇ ਆ। ਤੇ ਹੋਰ ਵੀਰ ਦਾ ਕਮੈਂਟ ਆਇਆ, ਕਹਿੰਦਾ ਪਿਛਲੇ ਵਾਲੇ ਪੱਖੇ ਨਾਲ ਲਮਕ ਕੇ ਮਰ ਜਾ। ਯਾਰ, ਇਹ ਮੈਨੂੰ ਲੱਗਦਾ ਲੁਧਿਆਣੇ ਸਾਈਡ ਵੱਲ ਦਾ ਲੱਗਦਾ ਵੀਰ ਇਹ।
ਬੋਲਾਂ ਕੁੜੇ, ਪਹਿਲੀਆਂ ਵੀ ਇਸ ਗੱਲੋਂ ਛੱਡੀਆਂ।
ਚੱਲ ਚੱਲ, ਚਲੋ ਜਾ ਕੇ ਇਲਾਜ ਕਰਾਓ।
ਅੱਜ ਤੱਕ ਮੰਗਿਆ ਨਹੀਂ ਕੁਝ।
ਜੀ, ਆਹ ਵੀਡੀਓ ਬਹੁਤ ਵਧੀਆ ਹੈ। ਚਲੋ ਚਾਚਾ ਜੀ ਦੇ ਕਮੈਂਟ ਪੜ੍ਹਦੇ। ਕਹਿੰਦੇ ਚਾਚਾ ਇਹ ਗੱਲ ਚੰਗੀ ਨਹੀਂ, ਤੂੰ ਟੱਟੀ ਬੈਠਾ ਵੀਡੀਓ ਬਣਾਈ ਜਾਂਦਾ। ਮਹਾਰਾਜ, ਚਾਚੇ ਦੀ ਮਰਜ਼ੀ, ਜਿੱਥੇ ਮਰਜ਼ੀ, ਚਾਚੇ ਦਾ ਮੋਬਾਈਲ ਆ, ਜਿੱਥੇ ਮਰਜ਼ੀ ਵੀਡੀਓ ਬਣਾਵੇ। ਚਾਚੇ ਦੀ ਵੀਡੀਓ ਨਹੀਂ, ਤੁਸੀਂ ਫੀਲਿੰਗ ਦੇਖੋ ਚਾਚੇ ਦੀ ਫੀਲਿੰਗ।
ਮੈਂ ਰੱਬ ਤੋਂ ਇੱਕ ਸਾਹ ਜ਼ਰੂਰ।
ਚਲੋ ਹੋਰ ਦੂਜੇ ਕਮੈਂਟ ਵਾ, ਕਹਿੰਦਾ ਚਾਚਾ ਟੈਂਕੀ ਵਿੱਚ ਪਾਣੀ ਖਤਮ ਹੋ ਗਿਆ, ਕੋਈ ਪ੍ਰੋਬਲਮ ਨਹੀਂ, ਇੱਕ ਤੀਰ ਤੇ ਦੋ ਨਿਸ਼ਾਨੇ। ਹਾਏ ਚਾਚਾ ਜੀ।
ਮੰਗੂ ਤੇਰੇ ਲਈ ਅਲੱਗ ਤੋਂ।
कौन है ये लोग? कहां से आते हैं ये?
ਆਹ ਵੀ ਦੇ ਕਮੈਂਟ ਪੜ੍ਹਦੇ ਆ। ਸਨੀ ਵੀਲੇ ਦਾ ਬਰੋ, ਟਾਈਮ ਕੱਢ ਕੇ ਆਪਣੇ ਚਾਰ ਚਪੇੜਾਂ ਹੀ ਮਾਰ ਲੈ, ਚਾਰ ਨਹੀਂ ਅੱਠ ਚਪੇੜਾਂ ਮਾਰ ਲਾ, ਤੈਨੂੰ ਸੁਰਤ ਆਵੇ। ਦੂਜੇ ਵੀਰ ਦਾ ਕਮੈਂਟ ਆ, ਕਹਿੰਦਾ ਜਿਸ ਦਿਨ ਤੈਨੂੰ ਕਰੰਟ ਲੱਗਿਆ ਕਿਸੇ ਨੇ ਛਡਾਉਣਾ ਨਹੀਂ, ਕਹਿਣਾ ਵੀਡੀਓ ਬਣਾਉਣ ਦੇ ਚੱਕਰ ਵਿੱਚ। ਇਹ ਬਹੁਤ ਜਣਿਆਂ ਦੀ ਪ੍ਰੋਬਲਮ ਆ ਵੀਰ ਜੀ ਇਹ ਵੀ।
ਪਹਿਲਾਂ ਵੇ ਹਰ ਵਾਰੀ ਤੂੰ ਦਿਖਿਆ ਬਸ।
गजब बेइज्जती है।
ਆ ਲਓ ਜੀ, ਗੋਵਿੰਦਾ ਫਰੋਮ ਤੀਮੂ, ਗੋਵਿੰਦੇ ਦੇ ਚਾਚੇ ਦਾ ਮੁੰਡਾ। ਚਲੋ ਕਮੈਂਟ ਪੜ੍ਹਦੇ ਆ। ਕਹਿੰਦਾ ਇੰਸਟਾ ਬੰਦ ਕਰਵਾਉਣੇ ਕੀ ਵਜ੍ਹਾ ਤੁਮ ਹੋ। ਇੰਸਟਾ ਨਹੀਂ, ਟਿਕਟੋਕ ਬੰਦ ਕਰਾਉਣੇ ਕੀ ਵਜ੍ਹਾ ਤੁਮ ਹੋ। ਤੇ ਦੂਸਰਾ ਕਮੈਂਟ ਆ, ਪੋਪੀ ਯਾਰ ਅੱਜ ਸਕੂਲ ਨਹੀਂ ਆਇਆ ਤੂੰ, ਲੈ ਲਓ। ਭਰਾਵਾ, ਮੈਂ ਇਹੀ ਦੱਸਾਂ, ਮੈਂ ਕਿਹਾ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰ ਨੂੰ ਨਾ ਸੋਸ਼ਲ ਮੀਡੀਆ ਦਿਆ ਕਰੋ। ਪੋਪੀ ਅੱਜ ਸਕੂਲ ਕਿੱਦਾਂ ਆਵੇ? ਪੋਪੀ ਹੁਣੀ ਤਾਂ ਅੱਜ ਵੀਡੀਓ ਬਣਾਉਣ 'ਚ ਬਿਜੀ ਆ।
ਗੁਨਾਹ ਨੇ ਕੀ ਵਜ੍ਹਾ
कि मैं मोदी साहब से गुजारिश करता हूँ।
ਸ਼ੇਰਿਆ,
ਜੇ ਕੁੱਤੇ ਦਾ ਨਾਂ ਸ਼ੇਰ ਰੱਖ ਦਈਏ ਨਾ, ਤਾਂ ਉਹ ਜੰਗਲ ਦਾ ਰਾਜਾ ਨਹੀਂ ਬਣ ਜਾਂਦਾ।
ਵਾਓ, ਜਦੋਂ ਮੈਂ ਪਹਿਲੀ ਵਾਰ ਵੀਡੀਓ ਦੇਖੀ ਸੀ, ਮੈਨੂੰ ਲੱਗਾ ਭਰਾ ਦੀ ਧੌਣ ਤੇ ਕੁਝ ਫਸਿਆ ਆ। ਚਲੋ ਕਮੈਂਟ ਪੜ੍ਹਦੇ ਹਾਂ। ਆਹ ਕਹਾਵਤ ਤੇਰੇ ਤੇ ਲਾਗੂ ਹੁੰਦੀ ਆ। ਵਾਓ। ਤੇ ਦੂਸਰਾ ਭਰਾ ਲਿਖਦਾ, ਕਹਿੰਦਾ ਭਰਾਵਾ ਧੌਣ ਨੂੰ ਵੀ ਹਵਾ ਲਵਾ ਲੈ। ਨਹੀਂ ਨਹੀਂ, ਧੌਣ ਨੂੰ ਉੱਲੀ ਪੈਣੀ ਆ ਮੇਰਾ ਵੀਰ, ਹਵਾ ਨਹੀਂ ਲਵਾਉਣੀ।
ਰਹਿੰਦਾ ਕੁੱਤਾ ਹੀ ਆ।
क्या सीन है, वाह क्या सीन है।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌ।
ਵੀਡੀਓ ਦੇ ਵਿੱਚ ਕਮੈਂਟ ਪਾਉਣ ਦਾ ਕੋਈ ਖਾਸ ਵਜ੍ਹਾ ਨਹੀਂ ਸੀਗੀ, ਇਸ ਕਰਕੇ ਮੈਂ ਪਾਈ ਨਹੀਂ। ਪਰ ਇੱਕੋ ਹੀ ਗੱਲ ਕਹੂੰਗਾ, ਜਿਹੜਾ ਮੋਹਰਲਾ ਨਾ, ਉਹਦੀ ਜਿਹੜੀ ਸ਼ਕਲ ਆ, ਉਹ ਮੇਰੇ ਬੂਟਾਂ ਨਾਲ ਬਹੁਤ ਜ਼ਿਆਦਾ ਮਿਲਦੀ ਹੈ।
ਚਾਹੁੰਦੀ ਨੀ।
ए रहा नहीं जाता, तड़प ही ऐसी है ना। नहीं, नहीं, it's okay, it's okay, it's okay.
ਦਰਸ਼ਕਾਂ ਦੀ ਭਾਰੀ ਫਰਮਾਇਸ਼ ਤੇ ਨੱਕ ਵਟਾ ਬੋਲ ਫਿਰ ਇੱਕ ਵਾਰੀ ਹਾਜ਼ਰ ਆ। ਚਲੋ ਕਮੈਂਟ ਪੜ੍ਹਦੇ ਆ। ਕਹਿੰਦਾ ਹਾਰਟ ਕਾ ਮਰੀਜ਼ ਹੂੰ, ਸੋਚ ਸਮਝ ਕਰ ਵੀਡੀਓ ਡਾਲਾ ਕਰ। ਅੰਕਿਤ ਵੀਰ ਕਹਿੰਦਾ ਭਰਾਵਾ ਦਵਾਈ ਲੈ ਪਹਿਲਾਂ, ਤੂੰ ਕਿਹੜੇ ਕੰਮੀ ਪਿਆ। ਤੇ ਦੂਸਰਾ ਕਮੈਂਟ ਵਾ, ਇਤਿਹਾਸ ਗਵਾਹ ਹੈ ਕਿ ਅੱਛੀ ਫਸਲ ਕੋ ਕੀੜੇ ਹੀ ਖਾਤੇ ਹੈ। ਉਹ ਪਿਛਲੇ ਨੂੰ ਕਹਿੰਦਾ ਕੀੜਾ ਹੈ, ਵਾਕਈ ਸਹੀ ਗੱਲ ਹੈ। ਤੇ ਉਹ ਜਿਹੜੀ ਮੋਹਰਲੀ ਆ, ਉਹ ਕਹਿੰਦੀ ਹੋਣੀ ਆ ਮੈਨੂੰ ਵੀਡੀਓ ਬਣਾਉਣ ਨੂੰ ਕਿਹਾ ਸੀਗਾ, ਹੱਥ ਉੱਤੇ ਲਾਈ ਜਾਂਦਾ, ਮੈਨੂੰ ਲੱਗਦਾ ਘਰ ਜਾ ਕੇ ਡੈਟੋਲ ਨਾਲ 100 ਵਾਰੀ ਨਹਾਉਣਾ ਪੈਣਾ।
ਜੇ ਮੈਂ ਬੁਲਾਵਾਂ।
अबे पढ़ाई लिखाई में ध्यान लगाओ, IAS बनो और देश को
ਜੇ ਮਸ਼ੂਕ ਰੱਬ ਨੇ ਸੋਹਣੀ ਦਿੱਤੀ ਆ ਤਾਂ ਜੱਟ ਨੂੰ ਰਾਖੀ ਵੀ ਕਰਨੀ ਆਉਂਦੀ ਆ।
ਲਓ ਜੀ, ਇੱਕ ਹੋਰ ਚੀਜ਼ ਪੇਸ਼ ਵਾ ਜੀਰਾ ਸਿਟੀ ਤੋਂ। ਕਮੈਂਟ ਵੀਰ ਕਰਦਾ, ਕਹਿੰਦਾ ਭਰਾ ਜਾ ਕੇ ਬਿੱਲੇ ਬੁੱਲੇ ਫੜ ਖਾਂ, ਕਿਹੜੇ ਕੰਮੀ ਪਿਆ। ਦੂਸਰਾ ਕਮੈਂਟ ਆ, ਸ਼ਕਲੋਂ ਤਾਂ ਚੋਰ ਲੱਗਦਾ। ਨਹੀਂ ਨਹੀਂ ਨਹੀਂ, ਚੋਰ ਨਹੀਂ, ਨਾਲ ਚਿੰਦੀ ਵੀ ਲਾਇਆ ਕਰੋ ਨਾ, ਚਿੰਦੀ ਚੋਰ ਲੱਗਦਾ। ਇੱਦਾਂ ਦਾ ਬੰਦਾ ਜਿਹੜੀ ਕੁੜੀ ਨਾਲ ਵੀਡੀਓ ਬਣਾਉਂਦਾ ਹੁੰਦਾ, ਉਹਦਾ ਹੀ ਪਰਸ ਮਾਰ ਕੇ ਲੈ ਜਾਂਦਾ।
अगर तुम्हें देखकर कोई जलता है तो समझ लो यही सफलता है।
ਲਓ ਜੀ, ਅੱਜ ਦੀ last video, last not a least. ਤੇ ਕਮੈਂਟ ਪੜ੍ਹਦੇ ਹਾਂ ਜੀ। ਪਿਛਲੇ ਵਾਲਾ ਹੱਸ ਰਹਾ ਹੈ, ਪਿਛਲੇ पीछे ਵਾਲਾ, पीछे ਦੇਖੋ पीछे। ਚਲੋ ਕਮੈਂਟ ਪੜ੍ਹਦੇ ਹਾਂ। ਕਹਿੰਦਾ ਵੀਡੀਓ ਬਣ ਗਿਆ ਹੈ तो मेरी रस्सी दे दो, मेरी बकरी भाग रही है। बकरी नहीं, तुम भाग रहे हो। आपका बेल्ट बहुत अच्छा है ना, अच्छा है ना। <laughs> मुझे लगता है ये वो लुधियाना साइड का पूर है।
ਹਾਂਜੀ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀ ਹੋਰ ਫਨੀ ਵੀਡੀਓ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਕ ਗੱਲ ਹੋਰ, ਇਹ ਵੀਡੀਓ ਸਿਰਫ ਐਂਟਰਟੇਨਮੈਂਟ ਦੇ ਲਈ ਆ, ਪਲੀਜ਼ ਕੋਈ ਵੀ ਬੰਦਾ ਮਾਈਂਡ ਨਾ ਕਰੇ। ਜੇ ਕਿਸੇ ਬੰਦੇ ਨੂੰ ਕਿਸੇ ਵੀਡੀਓ ਦਾ ਗੁੱਸਾ ਲੱਗਾ ਤੇ ਉਹਦੇ ਲਈ ਮੈਂ ਕੁਛ ਨਹੀਂ ਕਰ ਸਕਦਾ।